ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੀਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੁੱਤ ਜੀ, ਕੀ ਹਾਲ ਆ?
ਠੀਕ ਹੈ ਬੀਜੀ। ਬੀਜੀ, ਅਮ, ਇਹ ਦੱਸੋ ਕਿ ਦੁਪਹਿਰ ਦੀ ਰੋਟੀ ਕਿੱਦਾਂ ਛਕਦੇ ਹੁੰਦੇ ਸੀਗੇ? ਤੁਸੀਂ ਕਹਿੰਦੇ ਸੀ ਦੁਪਹਿਰ ਦੀ ਰੋਟੀ ਬੜੀ ਖਾਸ ਹੁੰਦੀ ਸੀ ਉਸ ਟਾਈਮ ਤੇ, ਤੇ ਉਹ ਕਿੱਦਾਂ ਬਣਾਉਂਦੇ ਸੀ, ਕੀ ਕੀ ਉਹਦੇ ਵਿੱਚ ਹੁੰਦਾ ਸੀ?
ਉਹ ਪੁੱਤ ਇਸ ਤਰ੍ਹਾਂ ਖਾਸ ਹੁੰਦੀ ਰੋਟੀ ਵੀ ਸਵੇਰੇ ਜਿਹੜੀ ਰੋਟੀ ਹੁੰਦੀ ਸੀ ਨਾ, ਉਹ ਬੰਦਿਆਂ ਨੇ ਬਾਹਰ ਖੇਤਾਂ ਵਿੱਚ ਚੱਲ ਜਾਣਾ ਤੇ ਉਦੋਂ ਦਹੀਂ ਨਾਲ ਰੋਟੀ ਲੈ ਜਾਣੀ, ਚਾਹ ਨਾਲ ਪਰੌਂਠੇ ਲੈ ਜਾਣੇ। ਉਦੋਂ ਉਹਨਾਂ ਨੂੰ ਥੋੜ੍ਹੀ ਥੋੜ੍ਹੀ ਰੋਟੀ ਸਵੇਰੇ ਸਵੇਰੇ ਖਵਾ ਆਉਣੀ ਆ। ਖਵਾ ਤੇ ਫਿਰ ਬਾਅਦ 'ਚ ਫਿਰ ਉਹਨਾਂ ਨੇ ਜਦੋਂ ਘਰ ਆਉਣਾ ਵਾ, ਹਾਂ, ਖੇਤਾਂ ਵੱਲੋਂ ਘਰ ਆਉਣਾ ਤੇ ਇਹਨਾਂ ਨੇ ਫਿਰ ਜਨਾਨੀਆਂ ਨੇ ਫਿਰ ਆਟਾ ਗੁੰਨ੍ਹਣਾ, ਆਟਾ ਵੀ ਚੰਗਾ ਗੁੰਨ੍ਹਣਾ, ਵਧੀਆ ਕਰਕੇ ਗੁੰਨ੍ਹਣਾ। ਫਿਰ ਉਹਨਾਂ ਨੇ ਤੰਦੂਰ ਤਾਉਣਾ ਵਾ। ਤੰਦੂਰ ਤਾ ਕੇ ਫਿਰ ਇੱਕ ਵਾਰ ਪੇੜੇ ਸਾਰੇ ਵੀਹ ਬਾਈ ਪੇੜੇ ਕਰਕੇ ਰੱਖ ਲੈਣੇ, ਜਿੰਨਾ ਕੁ ਪਰਿਵਾਰ ਨੇ ਖਾਣਾ ਵਾ। ਕਿਸੇ ਦੇ ਵੀਹ ਪ- ਪੱਕਣੀਆਂ ਰੋਟੀਆਂ, ਕਿਤੇ ਚਾਲੀ ਪੱਕਣੀਆਂ ਵਾ। ਉਹਨਾਂ ਨੇ ਕਰਕੇ ਪਕਾ ਕੇ ਅਤੇ ਉਹਨਾਂ ਦੇ ਵਿੱਚ ਕਈ ਵਾਰਾਂ ਦੇ ਵਿੱਚ ਸੋਹਣਾ ਬੜਾ ਪਾ ਪੂ ਕੇ ਮਸਾਲਾ, ਗੰਢੇ ਗੁੰਡੇ ਪਾ ਕੇ ਅਤੇ ਰੋਟੀ ਤੰਦੂਰੇ ਲਾਉਣੀ। ਅਤੇ ਨਾਲ ਜਿਸ ਤਰ੍ਹਾਂ ਵੀ ਨਲਕੇ ਹੁੰਦੇ ਸੀ, ਉੱਥੇ ਗੰਢੇ ਬੀਜੇ ਹੁੰਦੇ ਸੀ, ਉੱਥੇ ਪੂਤਨਾ, ਹਰੀਆਂ ਮਿਰਚਾਂ ਉੱਥੋਂ ਪੁੱਟ ਕੇ ਅਤੇ ਉਹਨਾਂ ਨੇ ਚਟਣੀ ਬਣਾ ਲੈਣੀ, ਵਿੱਚ ਨਾਰਦਾਨਾ ਪਾ ਲੈਣਾ। ਚਟਣੀ ਬਣਾ ਤੇ ਜਦੋਂ ਫਿਰ ਰੋਟੀਆਂ ਸਾਰੀਆਂ ਲਾਹ ਲੈਣੀਆਂ ਅਤੇ ਉਹ ਰੋਟੀ ਵੀ ਐਂ ਫੁੱਲ ਫੁੱਲ ਕੇ ਰੋਟੀ ਲੱਗਦੀ ਤੰਦੂਰ ਦੇ ਵਿੱਚ। ਅਤੇ ਉਹਨਾਂ ਨੂੰ ਰੋਟੀ ਚੋਪੜ ਕੇ ਉਹਨਾਂ ਦੇ ਪੜਦੇ ਇਸ ਤਰ੍ਹਾਂ ਪਾ ਤਾਂ ਕਰ ਕਰ ਵਿੱਚ ਘਿਓ ਦੇਈ ਜਾਣਾ, ਮੱਖਣੀ ਮੱਖਣ ਦੇ ਦਿਓ, ਘਿਓ ਦੇਈ ਜਾਓ, ਵਿੱਚ ਦੇਈ ਜਾਣਾ ਅਤੇ ਰੋਟੀਆਂ ਜੋੜ ਜੋੜ ਰੱਖੀ ਜਾਣੀਆਂ।
ਹੂੰ।
ਉਹ ਫਿਰ ਜਦੋਂ ਦੁਪਹਿਰ ਵੇਲੇ ਬੰਦਿਆਂ ਨੇ ਆ ਗਏ, ਬਹਿ ਗਏ ਸਾਰੇ ਜਣੇ, ਉਹਨਾਂ ਨੂੰ ਫਿਰ ਉਹਨਾਂ ਨੂੰ ਭਾਵੇਂ ਉਹ ਦਹੀਂ ਲੈ ਲੈਣ, ਭਾਵੇਂ ਕੋਈ ਚਟਣੀ ਲੈ ਲੈਣ, ਉਹਨਾਂ ਨੇ ਗਰਮ ਰੋਟੀ ਚਟਣੀ ਦੇ ਨਾਲ ਹੀ ਸਵਾਦ ਨਾਲ ਬਹੁਤ ਖਾ ਲੈਂਦੇ ਸੀ। ਆਖਣਾ ਵੀ ਸਬਜ਼ੀ ਦੀ ਲੋੜ ਹੀ ਕੋਈ ਨਹੀਂ ਹੁਣ, ਵੀ ਚਟਣੀ ਐਡੀ ਸਵਾਦ ਰੋਟੀ ਦੇ ਨਾਲ ਲੱਗਦੀ ਵੀ ਘਿਓ ਵਿੱਚ ਪਿਆ ਹੁੰਦਾ ਸੀ, ਨਾਲ ਚਟਣੀ ਲੈਣੀ ਅਤੇ ਉਹਨਾਂ ਦੋ ਦੋ ਤਿੰਨ ਤਿੰਨ ਰੋਟੀਆਂ ਚਟਣੀ ਦੇ ਨਾਲ ਸਵਾਦ ਨਾਲ ਖਾ ਲੈਣੀਆਂ। ਖਾ ਕੇ ਅਤੇ ਲੱਸੀ ਪੀ ਕੇ ਅਤੇ ਫਿਰ ਉਹਨਾਂ ਨੇ ਆਰਾਮ ਕਰ ਲੈਣਾ। ਇਹ ਉਹ ਦੁਪਹਿਰ ਦਾ ਖਾਣਾ ਇਹ ਹੁੰਦਾ ਸੀ। ਫਿਰ ਰਾਤ ਨੂੰ ਫਿਰ ਸਬਜ਼ੀ ਬਣ ਜਾਂਦੀ ਸੀ, ਕੋਈ ਦਾਲ ਬਣਾ ਲਏ, ਕੋਈ ਸਬਜ਼ੀ ਬਣਾ ਲਏ ਅਤੇ ਉਦੋਂ ਫਿਰ ਤਾਜ਼ੀ ਰੋਟੀ ਫਿਰ ਲਾ ਲਈ। ਤਿੰਨ ਵਾਰਾਂ ਰੋਟੀ ਪੱਕਦੀ ਸੀ ਅਤੇ ਤਿੰਨ ਵਾਰਾਂ ਆਦਮੀ ਰੋਟੀ ਖਾਂਦੇ ਸੀ। ਅਤੇ ਇਸ ਤਰ੍ਹਾਂ ਕਰਕੇ ਵੀ ਬਹੁਤ ਵਧੀਆ ਟਾਈਮ ਲੰਘਦੇ ਅਤੇ ਬੜੇ ਦਰਾਣੀਆਂ ਜਠਾਣੀਆਂ, ਜੇਠ ਦੇਰ ਬੜੇ ਪਿਆਰ ਦੇ ਨਾਲ ਬਹਿੰਦੇ ਖਲੋਂਦੇ ਸੀ ਛਾਵੇਂ। ਘਰ ਘਰ ਰੁੱਖ ਹੁੰਦੇ ਸੀ, ਰੁੱਖਾਂ ਥੱਲੇ ਬਹਿੰਦੇ ਸੀ ਅਤੇ ਸੋਹਣੀ ਜ਼ਿੰਦਗੀ ਗੁਜ਼ਾਰਦੇ ਸੀ। ਨਾ ਕਿਸੇ ਨੂੰ ਪਰੇਸ਼ਾਨੀ ਸੀ ਕੋਈ, ਨਾ ਕਿਸੇ ਨੂੰ ਸਟਰੈਸ ਸੀ ਕੋਈ, ਅਤੇ ਸੋਹਣਾ ਜੀਵਨ ਜੀਂਦੇ ਸੀ ਆਪਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।